ਜੈਕਾਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਕਿਆ ਬਾਤ। ਸੋ ਅੱਜ ਆਪਾਂ ਹਰੇਕ ਵਾਰੀ ਜਦੋਂ ਵੀ ਹਾਜ਼ਰੀ ਲਾਉਂਦੇ ਆ ਤੇ ਦਰਬਾਰ ਤੇ ਵੀ, ਇੱਥੇ ਵੀ ਬਹੁਤ ਵਧੀਆ ਲੱਗਦਾ ਹਮੇਸ਼ਾ। ਤੇ ਐਤਕੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਰੌਣਕ ਹੈ। ਇਹ ਬਾਪੂ ਜੀ ਦਾ ਉਹ ਸਥਾਨ ਆ ਜਿੱਥੇ ਉਹਨਾਂ ਨੇ ਬਹੁਤ ਜ਼ਿਆਦਾ ਟਾਈਮ ਆਪਣਾ ਕੱਢਿਆ, ਬੜਾ ਇੱਥੇ ਇਬਾਦਤ ਕੀਤੀ ਹੈ। ਸੋ ਮੈਂ ਬੜਾ ਬਲੈਸਡ ਫੀਲ ਕਰਦਾ, ਬੜਾ ਭਾਗਾਂ ਵਾਲਾ ਸਮਝਦਾ ਕਿ ਬਾਪੂ ਜੀ ਦੇ ਇਸ ਦਰਬਾਰ ਦੇ ਉੱਤੇ, ਹਾਲਾਂਕਿ ਸਾਰਾ ਪੰਜਾਬ, ਪਾਕਿਸਤਾਨ, ਪਾਕਿਸਤਾਨ ਦੇ ਵਿੱਚ ਵੀ ਉਹਨਾਂ ਦਾ ਦਰਬਾਰ ਹੈ। ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ। ਮੈਨੂੰ ਅੰਕਲ ਨੇ ਗੱਲ ਦੱਸੀ ਸੀ, ਇੱਕ ਵਾਰੀ ਜਮਨੇ ਅੰਕਲ ਵਾਸਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਪਲੀਜ਼। ਤੇ ਉਹਨਾਂ ਨੇ ਵੀ ਗੱਲ ਦੱਸੀ ਸੀ, ਕਹਿੰਦੇ ਵੀ ਇੱਧਰ ਬਾਪੂ ਜੀ ਦਾ ਦਰਬਾਰ ਬਣਿਆ ਤੇ ਉਧਰ ਬਾਪੂ ਜੀ ਪਾਕਿਸਤਾਨ ਦੇ ਵਿੱਚ ਘੁੰਮਣ ਲੱਗੇ ਸੀਗੇ, ਪਤਾ ਨਹੀਂ ਦਿਸੇ ਕਈਆਂ ਨੂੰ, ਕਹਿੰਦੇ ਪਾਕਿਸਤਾਨ ਦੇ ਵਿੱਚ ਬਾਪੂ ਜੀ ਘੁੰਮਣ ਲੱਗੇ ਸੀਗੇ ਤੇ ਉਹਨਾਂ ਦੀ ਮੌਜ ਹੈ। ਪਤਾ ਨਹੀਂ ਅੱਲਾ ਨੇ ਉਹਨਾਂ ਨੂੰ ਕੀ ਬਣਾ ਕੇ ਭੇਜਿਆ ਸੀ, ਇਹ ਕੁਛ ਨਹੀਂ ਪਤਾ। ਇੱਕ ਮਸਤ ਹੁੰਦੇ ਆ ਤੇ ਇੱਕ ਅਲਮਸਤ ਹੁੰਦੇ ਆ। ਮਸਤ, ਅਲਮਸਤ ਤੇ ਅਲਸਤ। ਫਿਰ ਤਬੋ ਤਬਾਈਨ, ਫਿਰ ਘਰਾਣੇ ਆਉਂਦੇ ਆ ਤੇ ਬਹੁਤ ਕੁਛ ਹੈ। ਅੰਕਲ, ਮੈਂ ਪਹਿਲੇ ਹੀ ਆ ਗਿਆ, ਐਂਟਰੀ ਦੀ ਮੈਨੂੰ ਲੋੜ ਨਹੀਂ ਇੱਥੇ ਕੋਈ। ਪੈਰੀਂ ਪੈਣਾ। ਆ ਜਾਓ, ਆ ਜਾਓ। ਇੱਥੇ ਜਾਂ ਕਿਤੇ ਵੀ ਚਲੋ, ਆਪਣਾ ਹਿਸਾਬ ਕਿਤਾਬ ਨਹੀਂ। ਮੰਗੀ ਗਾ ਰਿਹਾ ਸੀਗਾ ਤੇ ਮੰਗੀ ਦੇ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਅੱਛਾ। ਇੱਕ ਵਾਰੀ ਖਿੱਚ ਕੇ ਤਾੜੀ ਮਾਰੋ ਮੰਗੀ ਵਾਸਤੇ। ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ? ਯਾਰ, ਰੌਲਾ ਪਾ ਕੇ ਦੱਸੋ, ਇੰਨਾ ਮੁੰਡਾ ਜ਼ੋਰ ਲਾ ਕੇ ਗਿਆ ਯਾਰ। ਹੈਂ? ਹੈਂ? ਕਿਆ ਬਾਤ ਹੈ। ਤੇ ਮੈਂ ਮਾਫੀ ਚਾਹੁੰਦਾ ਮੈਂ, ਕਿਉਂਕਿ ਰਸ਼ ਹੀ ਬਹੁਤ ਸੀਗਾ ਤੇ ਫਿਰ ਉਧਰੋਂ ਨਿਕਲੇ, ਮਸੀਂ ਨਿਕਲੇ ਦਰਬਾਰ ਚੋਂ, ਉਧਰ ਹਾਜ਼ਰੀ ਲਾ ਕੇ ਹੁਣ ਦੁਬਾਰਾ ਇੱਧਰ ਆਏ ਆ ਤੇ ਬੜੇ ਭਾਗਾਂ ਵਾਲਾ ਆਪਾਂ ਨੂੰ ਸਮਝਦੇ ਆ ਆਪਾਂ। ਤੇ ਜਿੰਨੇ ਵੀ ਫਕੀਰ ਬੈਠੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਾਈ ਜੀ ਤਾਂ ਉੱਥੇ ਵੀ ਮੈਨੂੰ ਮਿਲ ਕੇ ਆਏ ਆ ਤੇ ਉੱਥੇ ਵੀ ਆਸ਼ੀਰਵਾਦ ਲਿਆ ਇਹਨਾਂ ਦਾ। ਤੇ ਜਿੰਨੇ ਵੀ ਸਾਰੇ ਸੰਤ ਫਕੀਰ ਬੈਠੇ ਨੇ, ਮੈਂ ਜੇ ਕੱਲੇ ਕੱਲੇ ਦਾ ਨਾਂ ਲੈਣ ਲੱਗਾ ਤੇ ਪੂਰੀ ਰਾਤ ਬੀਤ ਜਾਏਗੀ। ਕਿਉਂ? ਕਿਉਂਕਿ ਬਹੁਤ ਜ਼ਿਆਦਾ ਟਾਈਮ ਪਹਿਲਾਂ ਹੀ ਹੋ ਗਿਆ। ਤੇ ਮੈਂ ਹੁਣ ਬਿਨਾਂ ਕਿਸੇ ਦੇਰੀ توں میں ਸ਼ੁਰੂ ਕਰਾਂ۔ ਇਜਾਜ਼ਤ ਦੇ ਦਿਓ, ਇੱਕ ਵਾਰੀ ਤਾੜੀ ਮਾਰ ਕੇ ਸ਼ੁਰੂ ਕਰੀਏ ਜੀ। ਤੇ ਸਾਡੇ ਬਹੁਤ ਹੀ ਮੇਰੇ ਭਰਾ ਪਰਵੇਜ਼ ਆਲਮ ਸਾਹਿਬ, ਉਹ ਵੀ ਪਹੁੰਚੇ ਹੋਏ ਆ, ਉਹਨਾਂ ਨੇ ਹਾਜ਼ਰੀ ਲਾਉਣੀ ਹੈ। ਮਾਸ਼ਾਅੱਲਾ, ਬਹੁਤ ਕਮਾਲ। ਇਹ ਸਾਡੇ ਤੇ ਸਾਡੇ ਬਹੁਤ ਹੀ ਰਿਸਪੈਕਟਡ ਸ਼ਕੀਲ ਸਾਬਰੀ ਸਾਹਿਬ, ਉਹ ਵੀ ਪਹੁੰਚੇ ਹੋਏ ਨੇ। ਸਾਡੇ ਵੱਡੇ ਨੇ, ਇਹ ਵੀ ਬਜ਼ੁਰਗ ਨੇ। ਤੇ ਸੂਰਜ ਪਹੁੰਚਿਆ ਹੋਇਆ ਮੇਰਾ ਵੀਰ, ਤੇ ਹੋਰ ਜਿਹਦੇ ਜਿਹਦੇ ਨਾਂ ਕਈਆਂ ਦੇ ਰਹਿ ਗਏ ਆ, ਮੈਂ ਮਾਫੀ ਚਾਹੁੰਦਾ। ਮੈਂ ਅੰਕਲ ਦਾ ਪਹਿਲੇ ਨਾਂ ਲਿਆ ਤਾਂ ਅੰਕਲ ਦਾ ਉਦਾਂ ਹੀ ਨਾਂ ਬਹੁਤ ਹੈ। ਇਸ ਦਰਬਾਰ ਦੇ ਨਾਲ ਜੁੜੇ, ਬਾਪੂ ਜੀ ਦੇ ਨਾਲ ਜੁੜੇ, ਉਦਾਂ ਹੀ ਨਾਂ ਬਹੁਤ ਹੈ ਅੰਕਲ ਦਾ। ਸੋ ਮੈਂ ਬਿਨਾਂ ਕਿਸੇ ਦੇਰੀ ਤੋਂ ਮੈਂ ਸ਼ੁਰੂ ਕਰਦਾ। ਬੱਲੂ ਭਾ, ਮਾੜਾ ਜਿਹਾ ਮੜਾ ਦੇ ਮਾਹੌਲ, ਮੈਂ ਨਾਂ ਲੈ ਲਈਏ ਮਾੜਾ ਜਿਹਾ।
ਅੱਛਾ ਜੀ।
ਹੈਲੋ, ਹੈਲੋ। ਭੈਣੋ ਤੇ ਭਰਾਵੋ, ਇੱਕ ਸ਼ੇਰ ਪੇਸ਼ ਕਰ ਰਿਹਾ ਹਾਂ। ਇਹ ਮੇਰਾ ਬੇਟਾ ਹੈ ਜੀ, ਬੇਟਿਆਂ ਨਾਲੋਂ ਵੱਧ ਹੈ। ਮੈਂ ਇੱਕ ਸ਼ੇਰ ਇਹਨਾਂ ਤੇ ਲਾਉਣਾ। दोस्तों, आप तो हुस्न की जागीर लिए बैठे हैं। ਇੱਕ ਵਾਰੀ ਜ਼ੋਰਦਾਰ ਤਾਲੀਆਂ ਮਾਰੋ, ਆਵਾਜ਼ ਦਿਓ। आप तो हुस्न की जागीर लिए बैठे हैं, आप तो हुस्न की जागीर लिए बैठे हैं, तेरे आशिक तेरी तस्वीर लिए बैठे हैं, तेरे आशिक तेरी तस्वीर लिए बैठे हैं। मेरी इनसे हर वक्त मेरी आंख लड़ी रहती है, इनसे हर वक्त मेरी आंख लड़ी रहती है, क्या लड़ाका है, लड़ने पे अड़ी रहती है।
क्या कहने, क्या ਬਾਤ ਹੈ ਜੀ, क्या ਬਾਤ, क्या ਬਾਤ। ਬੜਾ ਇਹਨਾਂ ਦਾ ਸਤਿਕਾਰ ਹੈ ਜੀ। ਲਾਡੀ ਸਾਈਂ ਹੋਣੀਂ ਇਹਨਾਂ ਦੀ ਕਵਾਲੀ ਸੁਣਦੇ ਹੁੰਦੇ ਸੀ, ਮੇਰੇ ਰਾਂਝਾ ਪੱਲੇ ਦੇ ਵਿੱਚ ਪਾ ਦੇ ਮਾਏ, ਮੈਂ ਕੁਝ ਹੋਰ ਨਾ ਮੰਗਾਂ। ਬਹੁਤ ਕਮਾਲ ਹੈ, ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ। ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।